ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਕਰਦੇ ਹਾਂ, ਗੁਰ ਪੂਰੇ ਚਰਨੀਂ ਲਾਇਆ, ਹਰ ਸੰਗ ਸਹਾਈ ਪਾਇਆ। ਇਹ ਸ਼ਬਦ ਬੜੇ ਹੀ ਸਤਿਕਾਰਯੋਗ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ, ਜਿਨ੍ਹਾਂ ਦੀ ਮਿੱਠੀ ਰਸਨਾ ਤੋਂ ਇਹ ਗਾਇਨ ਕੀਤਾ ਹੋਇਆ ਇਹ ਸ਼ਬਦ ਹੈ ਜੀ। ਆਓ ਆਪਾਂ ਰਲ ਕੇ ਇਹ ਸ਼ਬਦ ਸਿੱਖਦੇ ਹਾਂ। ਪਹਿਲਾਂ ਆਪਾਂ ਸ਼ਬਦ ਇਹ ਪਹਿਲਾਂ ਪਹਿਲਾਂ ਆਪਾਂ ਭੈਣਾਂ ਦੇ ਸਕੇਲ ਤੋਂ ਕਰਾਂਗੇ ਅਤੇ ਬੱਚਿਆਂ ਦੇ ਸਕੇਲ ਤੋਂ ਕਰਾਂਗੇ ਜੀ, ਤੇ ਵੀਰਾਂ ਦੇ ਸਕੇਲ ਤੋਂ ਇਹ ਸ਼ਬਦ ਆਪਾਂ ਕਰ ਚੁੱਕੇ ਹਾਂ ਜੀ। ਆਓ ਰਲ ਕੇ ਸ਼ਬਦ ਕਰਦੇ ਹਾਂ ਜੀ। ਤੇ ਦਾਸ ਵੱਲੋਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੀਏ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੀਏ, ਲਾਈਕ ਕਰੀਏ ਤੇ ਕਮੈਂਟ ਕਰਕੇ ਆਪਣੇ ਸੁਝਾਅ ਬਖਸ਼ ਕੇ ਆਪ ਸਭ ਸੰਗਤਾਂ ਨੇ ਦਾਸ ਨੂੰ ਅਸੀਸ ਬਖਸ਼ਣੀ ਹੈ ਜੀ। ਅਤੇ ਕੋਈ ਵੀ ਨਵਾਂ ਸ਼ਬਦ ਸਿੱਖਣਾ ਹੋਵੇ ਤੇ ਕਮੈਂਟ ਵਿੱਚ ਆਪ ਜੀ ਦਾਸ ਨੂੰ ਹੁਕਮ ਲਗਾ ਸਕਦੇ ਹੋ ਜੀ। ਸੋ ਆਓ ਸ਼ਬਦ ਕਰਦੇ ਹਾਂ ਜੀ, ਗੁਰ ਪੂਰੇ ਚਰਨੀਂ ਲਾਇਆ, ਹਰ ਸੰਗ ਸਹਾਈ ਪਾਇਆ। ਗੁਰ ਪੂਰੇ ਚਰਨੀ ਲਾਇਆ, ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ, ਹਰ ਸੰਗ ਸਹਾਈ ਪਾਇਆ, ਗੁਰ ਪੂਰੇ ਚਰਨੀ ਲਾਇਆ, ਗੁਰ ਪੂਰੇ ਚਰਨੀ ਲਾਇਆ। ਜਹ ਜਾਈਐ ਤਹ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ, ਕਰ ਕਿਰਪਾ ਪ੍ਰਭ ਮੇਲੇ, ਕਰ ਕਿਰਪਾ ਪ੍ਰਭ ਮੇਲੇ, ਕਰ ਕਿਰਪਾ ਪ੍ਰਭ ਮੇਲੇ। ਚਰਨੀ ਲਾਇਆ, ਗੁਰ ਪੂਰੇ Charni layea, ਗੁਰ ਪੂਰੇ ਚਰਨੀਂ ਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।